ਅੱਜ ਬਸੀ ਗੁਲਾਮ ਹੁਸੈਨ ਸ਼ਿਵ ਮੰਦਿਰ 'ਚ ਇੱਕ ਬੜੇ ਵੱਡੇ ਮੈਡੀਕਲ ਕੈਂਪ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ। ਠਾਕੁਰ ਰਤਨ ਸਿੰਘ ਰਾਜਪੂਤ ਜੀ ਦੀ ਜਿਹੜਾ ਉਹ ਮੈਮੋਰੀਅਲ ਦੀ ਯਾਦ ਵਿੱਚ ਅੱਜ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ। ਮੈਂ ਇੱਥੇ ਸਮੁੱਚੀ ਕਮੇਟੀ ਨੂੰ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਇਦਾਂ ਦੇ ਜਿਹੜੇ ਕਾਰਜ ਆ, ਸਪੈਸ਼ਲੀ ਮੈਡੀਕਲ ਜਿਹੜੇ ਕੈਂਪ ਨੇ, ਉਹਨਾਂ ਵਿੱਚ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਕਮੇਟੀ ਨੇ ਸਾਰਿਆਂ ਨੂੰ ਔਰ ਸਾਨੂੰ ਇੱਥੇ ਸੱਦਿਆ ਔਰ ਸੇਵਾ ਕਰ ਰਹੇ ਨੇ, ਉਹਨਾਂ ਸਾਰੀ ਕਮੇਟੀ ਮੈਂਬਰਸ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ। ਅੱਜ ਇੱਥੇ ਸ਼ਹਿਰ ਦੀਆਂ ਸਾਰੀਆਂ ਜਿਹੜੀਆਂ ਮਹਾਨ ਮੁੱਖ ਹਸਤੀਆਂ ਨੇ, ਉਹ ਪਹੁੰਚੀਆਂ ਨੇ। ਹੁਣੇ ਵਿਜੇ ਚੋਪੜਾ ਜੀ ਆਏ ਨੇ ਔਰ ਜਿੰਨੇ ਵੀ ਸ਼ਹਿਰ ਦੇ ਅੱਛੇ ਜਿੰਨੇ ਵੀ ਪੋਲੀਟੀਕਲੀ ਔਰ ਜਿੰਨੇ ਵੀ ਸੋਸ਼ਲ ਐਕਟਿਵਿਸਟ ਨੇ, ਉਹ ਇਸ ਕੈਂਪ ਦੇ ਵਿੱਚ ਪਹੁੰਚੇ ਨੇ, ਜਿੱਥੇ ਸਾਰਿਆਂ ਦਾ ਪਹੁੰਚਣ ਦਾ ਮੈਂ ਧੰਨਵਾਦ ਕਰਦੀ ਹਾਂ ਔਰ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਾਡੇ ਇਸੇ ਤਰ੍ਹਾਂ ਸਾਰੇ ਧਰਮਾਂ 'ਚ ਆਪਸੀ ਜਿਹੜੀ ਭਾਈਚਾਰਕ ਸਾਂਝ ਨੇ, ਸਾਡੀ ਆਪਸੀ ਜਿਹੜੀ ਸਾਂਝ ਹੈ, ਇਸੇ ਤਰ੍ਹਾਂ ਬਣੀ ਰਵੇ ਔਰ ਅਸੀਂ ਇਸੇ ਤਰ੍ਹਾਂ ਜਿਹੜੇ ਸਮਾਜਿਕ ਕਾਰਜ ਹੈ, ਉਹਨਾਂ ਨੂੰ ਕਰਦੇ ਰਹੀਏ। ਔਰ ਅੱਜ ਵਿਜੇ ਚੋਪੜਾ ਜੀ ਵੱਲੋਂ 51 ਪਰਿਵਾਰਾਂ ਨੂੰ ਜਿਹੜਾ ਰਾਸ਼ਨ ਆ, ਉਹ ਦਿੱਤਾ ਜਾਏਗਾ, ਜਿੱਥੇ ਮੈਂ ਵਿਜੇ ਚੋਪੜਾ ਜੀ ਦਾ ਧੰਨਵਾਦ ਕਰਦੀ ਹਾਂ। ਇਸੇ ਤਰ੍ਹਾਂ ਹੀ ਮੈਂ ਆਸ ਕਰਦੀ ਹਾਂ ਕਿ ਜਿੰਨੇ ਵੀ ਸਮਾਜ ਸੇਵੀ ਨੇ ਔਰ ਜਿੰਨੇ ਵੀ ਸੋਸ਼ਲ ਐਕਟਿਵਿਸਟ ਲੋਕ ਨੇ, ਉਹ ਅੱਗੇ ਆਉਣ, ਇਸੇ ਤਰ੍ਹਾਂ ਵੱਧ ਚੜ੍ਹ ਕੇ ਸਮਾਜ ਔਰ ਲੋਕ ਭਲਾਈ ਦੇ ਕੰਮਾਂ 'ਚ ਆਪਣਾ ਯੋਗਦਾਨ ਦੇਣ। ਬਹੁਤ ਬਹੁਤ ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਡਾਕਟਰ ਨਵਨੀਤ ਗੁਲਜ਼ਾਰ ਸਿੰਘ ਚੱਗਰ ਹੈ ਜੀ।
ਅੱਜ ਸ਼੍ਰੀ ਸਿੱਧੇਸ਼ਵਰ ਮਹਾਦੇਵ ਸ਼ਿਵ ਮੰਦਿਰ ਬਸੀ ਗੁਲਾਮ ਹੁਸੈਨ ਦੇ ਵਿੱਚ ਜਿਹੜਾ ਕੈਂਪ ਲੱਗਾ ਆ, ਆਪਾਂ ਕਾਹਦੀ ਜਾਂਚ ਕਰ ਰਹੇ ਹਾਂ?
ਹਾਂਜੀ। ਮੈਂ ਅੱਖਾਂ ਦਾ ਸਪੈਸ਼ਲਿਸਟ ਹਾਂ ਤੇ ਮੈਂ ਤੇ ਮੇਰੀ ਟੀਮ ਅਸੀਂ ਅੱਖਾਂ ਦੇ ਚੈੱਕਅਪ ਕਰ ਰਹੇ ਹੈਗੇ ਆ।
ਅੱਜ ਆਪਾਂ ਕਿੰਨੇ ਕੁ ਮਰੀਜ਼ਾਂ ਦਾ ਚੈੱਕਅਪ ਕੀਤਾ?
ਅਸੀਂ ਫਿਲਹਾਲ 300 ਤੱਕ ਮਰੀਜ਼ ਦੇਖ ਚੁੱਕੇ ਹਾਂ ਜਿਨ੍ਹਾਂ ਦਾ ਚੈੱਕਅਪ ਹੋ ਚੁੱਕਾ ਹੈ ਤੇ ਜਿਨ੍ਹਾਂ ਜਿਨ੍ਹਾਂ ਨੂੰ ਐਨਕ ਦੀ ਲੋੜ ਸੀ, ਉਹਨਾਂ ਨੂੰ ਐਨਕ ਦਿੱਤੀ ਗਈ ਹੈ, ਜਿਨ੍ਹਾਂ ਨੂੰ ਦਵਾਈ ਦੀ ਲੋੜ ਸੀ, ਉਹਨਾਂ ਨੂੰ ਦਵਾਈ ਦਿੱਤੀ ਔਰ ਜਿਹੜੇ ਲੋੜਵੰਦ ਮਰੀਜ਼ ਜਿਨ੍ਹਾਂ ਨੂੰ ਆਪਰੇਸ਼ਨ ਦੀ ਲੋੜ ਹੈ, ਅੱਖਾਂ ਦੇ ਵਿੱਚ ਲੈਂਸ ਪਾਉਣ ਦੀ ਲੋੜ ਹੈ, ਉਹਨਾਂ ਨੂੰ ਵੀ ਅਸੀਂ ਟਾਈਮ ਦਿੱਤਾ ਹੈਗਾ। ਇਹ ਲਗਭਗ ਸਾਡੇ ਕੋਲ 50 ਦੇ ਕਰੀਬ ਮਰੀਜ਼ ਰਜਿਸਟਰ ਹੋ ਚੁੱਕੇ ਆ।
ਨਾਮ ਕੁਸਮ ਹੈ, ਮੈਂ ਵਿਦਿਆ ਮੰਦਰ ਸਕੂਲ ਤੋਂ ਆਈ ਹਾਂ ਤੇ ਅੱਜ ਇੱਥੇ ਸ਼੍ਰੀ ਸਿੱਧੇਸ਼ਵਰ ਸ਼ਿਵ ਮੰਦਿਰ ਬਸੀ ਗੁਲਾਮ ਸਾਡਾ ਕਾਦੀਆਂ ਤੋਂ ਹੋਮੋਪੈਥਿਕ ਦੇ ਡਾਕਟਰ ਆਏ ਆ ਤੇ ਉਹਨਾਂ ਨੇ ਆਪਣੀ ਭਰਪੂਰ ਸੇਵਾ, ਮਤਲਬ ਜੋ ਵੀ ਆਏ ਆ ਪੇਸ਼ੈਂਟ, ਉਹਨਾਂ ਨੂੰ ਦਵਾਈ ਦਿੱਤੀ ਆ ਤੇ ਉਹਨਾਂ ਨੇ ਇਹਨਾਂ ਦੇ ਆਉਣ ਦਾ ਪੂਰਾ ਪੂਰਾ ਲਾਭ ਉਠਾਇਆ ਹੈ।
ਤੇ ਕਿੰਨੇ ਕੁ ਮਰੀਜ਼ਾਂ ਦੀ ਜਾਂਚ ਕੀਤੀ ਆਪਾਂ ਇਹਦਾ?
ਇਹ ਕਾਫੀ ਆ ਗਏ ਮਰੀਜ਼, ਜਿਹੜੇ ਵੀ ਆਏ ਉਹਨਾਂ ਨੂੰ ਦਵਾਈ ਲਿਖ ਕੇ ਦਿੱਤੀ ਆ ਤੇ ਸਾਡੇ ਵਿਦਿਆ ਮੰਦਰ ਵੀ ਡਿਸਪੈਂਸਰੀ ਆ ਤੇ ਅਗਰ ਕੋਈ ਹੋਰ ਵੀ ਆਣਾ ਚਾਹਵੇ ਤੇ ਉੱਥੇ ਆ ਕੇ ਆਪਣੀ ਦਵਾਈ ਲੈ ਸਕਦਾ ਹੈ।